ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਐਨਕਾਊਂਟਰ 'ਚ ਮਾਰੇ ਗਏ, Pilibhit Encounter 'ਚ ਮਾਰੇ ਗਏ, ਉਹਨਾਂ ਤਿੰਨਾਂ ਦੀ ਪਰਿਵਾਰਕ ਬੈਕਗ੍ਰਾਉਂਡ ਵੱਲ ਦੇਖੋ।
ਜੀ।
ਤਿੰਨਾਂ ਦੀ ਪਰਿਵਾਰਕ ਬੈਕਗ੍ਰਾਉਂਡ ਜਿਹੜੀ ਹੈ, ਉਹਨਾਂ ਦੇ ਘਰ, ਦੋ ਦੇ ਘਰ ਐਸੇ ਘਰ ਨੇ ਜਿਹੜੇ ਮੇਰੇ ਖਿਆਲ ਦੇ ਨਾਲ ਆਪਣੇ ਪੰਜਾਬੀਆਂ ਚੋਂ ਸ਼ਾਇਦ ਨੱਬੇ ਪਚਾਨਵੇਂ ਫੀਸਦ ਦੇ ਨਹੀਂ ਹੈ ਇਹੋ ਜਿਹੇ।
ਹੂੰ। ਨਹੀਂ ਹੈ, ਬਿਲਕੁਲ।
ਯਾਨੀ ਪੰਜਾਬ ਦੀ ਵਸੋਂ ਦੇ ਇੱਕ ਬਹੁਤ ਵੱਡੇ ਹਿੱਸੇ ਤੋਂ ਨੀਵੇਂ ਪੱਧਰ ਦਾ ਆਰਥਿਕ ਤੌਰ ਤੇ ਪਰਿਵਾਰ,
ਨੀਵੇਂ ਪੱਧਰ ਦਾ। ਜੀ ਜੀ।
ਜਿਹੜੇ ਬੰਦਿਆਂ ਬਾਰੇ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਦੀਨ ਦੁਨੀਆ ਦੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ,
ਹੂੰ।
ਉਹ ਐਡੇ ਵੱਡੇ ਮਾਮਲੇ 'ਚ ਤੇ ਐਡੇ ਵੱਡੇ ਐਨਕਾਊਂਟਰ 'ਚ, ਐਨਕਾਊਂਟਰ ਤੇ ਸਵਾਲ ਰਹਿੰਦੇ ਨੇ ਹਮੇਸ਼ਾ, ਹੋਣੇ ਵੀ ਚਾਹੀਦੇ, ਕਿਉਂਕਿ ਫੇਕ ਐਨਕਾਊਂਟਰਾਂ ਦਾ ਇੰਡੀਆ 'ਚ ਇਤਿਹਾਸ ਹੈ।
ਜੀ। ਬਿਲਕੁਲ।
ਅਜੇ ਕੱਲ੍ਹ ਹੀ ਇੱਕੋ ਵੇਲੇ ਇੱਕੋ ਦਿਨ ਦੋ ਫੇਕ ਐਨਕਾਊਂਟਰਾਂ 'ਚ ਸਜ਼ਾਵਾਂ ਹੋਈਆਂ, ਸੁਰਿੰਦਰਪਾਲ ਨੂੰ ਦਸ ਸਾਲ ਤੇ ਉਹ ਇੱਕ ਗੁਰਬਚਨ ਹੋ ਰਹੀ ਸੀ ਥਾਣੇਦਾਰ, ਬੁੱਢੇ ਹੋਏ ਪਏ ਨੇ, ਉਹਨਾਂ ਨੂੰ ਵੀ ਦੋਸ਼ੀ ਕਰਾਰ ਦਿੱਤਾ ਇੱਕੋ ਦਿਨ 'ਚ ਪੰਜਾਬ ਦੇ ਵਿੱਚ।
ਹੂੰ ਹੂੰ। ਜੀ। ਹੂੰ ਹੂੰ। ਜੀ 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 ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਜਿੱਥੇ ਫੇਕ ਐਨਕਾਊਂਟਰਾਂ ਦੀ ਹਿਸਟਰੀ ਹੋਵੇ, ਜਿੱਥੇ ਸਜ਼ਾਵਾਂ ਹੋ ਰਹੀਆਂ ਨੇ, ਉਸ ਮੁਲਕ ਦੇ ਵਿੱਚ ਕਿਸੇ ਵੀ ਐਨਕਾਊਂਟਰ ਤੇ ਸਵਾਲ ਉੱਠ ਸਕਦੇ ਆ।
ਹੂੰ। ਜੀ।
ਪਰ ਤੁਸੀਂ ਇਹ ਸੋਚ ਕੇ ਦੇਖੋ ਕਿ ਬਈ ਇਹ ਜਿਹੜੇ ਬੰਦੇ ਆ ਜਿਨ੍ਹਾਂ ਨੇ, ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਇੱਥੇ ਪੰਜਾਬ ਦੇ ਥਾਣੇ ਚੌਂਕੀਆਂ ਤੇ ਹਮਲੇ ਨਹੀਂ ਹੋਏ, ਕਿਉਂਕਿ ਸਤੰਬਰ ਤੋਂ ਲੈ ਕੇ ਹੁਣ ਤੱਕ ਨੌ ਹੋਏ ਨੇ, ਨੌ ਹੋਏ ਆ।
ਜੀ। ਜੀ ਜੀ। ਹੂੰ।
ਇਹ ਤੋਂ ਇਲਾਵਾ ਇੱਕ ਉਹ ਸਾਬਕਾ ਪੁਲਿਸ ਅਧਿਕਾਰੀ ਦੀ ਰਿਹਾਇਸ਼ ਤੇ ਵੀ ਸੁੱਟਿਆ ਗਿਆ। ਇਹ ਸਭ ਕੁਝ ਹੋਇਆ।
ਜੀ।
ਜ਼ਿਆਦਾਤਰ ਜਿਹੜੇ ਮਾਮਲੇ 'ਚ ਹੁਣ ਤੱਕ ਕਹਿ ਲਓ ਕਿ ਗ੍ਰਿਫਤਾਰ ਹੋਏ ਨੇ ਬੰਦੇ, ਉਹ ਬਿਲਕੁਲ ਸਧਾਰਨ ਪਰਿਵਾਰਾਂ ਦੇ ਪੱਖ ਤੋਂ ਵੀ, ਪੜ੍ਹਾਈ ਲਿਖਾਈ ਦੇ ਪੱਖ ਤੋਂ ਵੀ, ਤੇ ਛੋਟੀ ਮੋਟੀ ਅਮਾਉਂਟ ਦੇ ਲਾਲਚ 'ਚ।
ਹੂੰ। ਸਧਾਰਨ, ਬਿਲਕੁਲ। ਹੂੰ। ਬਿਲਕੁਲ।
ਸਭ ਇਹ ਚੀਜ਼ ਜਿਹੜੀ ਹੈ ਨਾ, ਉਹ ਬੜੀ ਸੋਚਣ ਵਿਚਾਰਨ ਵਾਲੀ ਹੈ ਕਿ ਫਰਜ਼ ਕਰੋ ਕਿ ਕਿਸੇ ਬੰਦੇ ਨੂੰ ਇੱਥੇ ਕੋਈ ਏਜੰਸੀ ਇਸਤੇਮਾਲ ਕਰ ਰਹੀ ਹੈ।
ਹੂੰ।
ਸਰ, ਏਜੰਸੀ ਕਦੇ ਡਾਇਰੈਕਟ ਨਹੀਂ ਆਉਂਦੀ ਹੁੰਦੀ ਕਿ ਹੈਲੋ I am agency, ਨਹੀਂ,
ਬਿਲਕੁਲ।
ਉਹ ਇੱਕ ਥਰੂ ਨੈਟਵਰਕ ਆਉਂਦੀ ਹੈ ਗਾਂਹ ਉਹਨਾਂ ਦੇ ਏਜੰਟ, ਉਹਨਾਂ ਦੇ ਏਜੰਟ, ਉਹਨਾਂ ਦੇ ਏਜੰਟ।
ਹੂੰ। ਜੀ।
ਕਿਸੇ ਨੂੰ ਬ੍ਰੇਨ ਵਾਸ਼ ਕੀਤਾ ਜਾਂਦਾ, ਕਿਸੇ ਨੂੰ ਕੁਝ ਕੀਤਾ ਜਾਂਦਾ, ਕਿਸੇ ਨੂੰ ਲਾਲਚ ਦਿੱਤਾ ਜਾਂਦਾ।
ਹੂੰ।
ਤਾਂ ਤਾਂ ਸਰ ਦੇਖੋ, ਜਿਸ ਬੰਦੇ ਨੇ ਗੇਮ ਕਮਾਈ ਹੋਊਗੀ,
ਔਕੇ ਦੀ ਮਜਬੂਰੀ ਵਾਲੀ ਨਾੜ ਫੜ ਕੇ ਬਸ ਉਹਨੂੰ। ਜੀ।
ਕਿਸ ਏਜੰਸੀ ਲਈ ਉਹ ਕਰਦਾ ਜਾਂ ਆਪਣੇ ਪੱਖ ਤੋਂ ਕਰਦਾ, ਉਹ ਉਹ ਛੱਡ ਦਿਓ ਤੁਸੀਂ।
ਹੂੰ ਹੂੰ।
ਤਾਂ ਇਹਨਾਂ ਨੂੰ ਤੇ ਸ਼ਾਇਦ ਇਹ ਇਹੋ ਜਿਹੀ ਸਧਾਰਨ ਜਿਹੜੀ ਮਤਲਬ ਕਿ ਆਪਾਂ ਕਹਿ ਲਓ ਕਿ ਬੌਧਿਕ ਸੋਚ ਵਾਲੇ ਨੌਜਵਾਨ ਹੈ ਜਿਹੜੇ, ਉਹਨਾਂ ਨੂੰ ਤੇ ਇਸ ਗੇਮ ਦੀ ਵੀ ਸਮਝ ਨਹੀਂ ਹੋਏਗੀ।
ਜੀ ਜੀ। ਹੂੰ ਹੂੰ।
ਉਹਨਾਂ ਨੂੰ ਤੇ ਗੇਮ ਦੀ ਵੀ ਸਮਝ ਨਹੀਂ ਆਉਂਦੀ ਸਭ ਕਿ ਪਿੱਛੋਂ ਕੌਣ ਖੇਡ ਰਿਹਾ, ਉਹਦਾ ਫਾਇਦਾ ਕਿਸ ਨੂੰ ਹੋ ਰਿਹਾ।
ਬਿਲਕੁਲ ਜੀ। ਬਿਲਕੁਲ ਬਿਲਕੁਲ।
ਤਾਂ ਏਜੰਸੀਆਂ ਇਸ ਤਰ੍ਹਾਂ ਕੰਮ ਕਰਦੀਆਂ ਨੇ ਸਭ।
ਹੂੰ।
ਏਜੰਸੀਆਂ ਕਿਸ ਨੂੰ ਕਿਸ ਵੇਲੇ ਇਸਤੇਮਾਲ ਕਰ ਲੈਂਦੀਆਂ, ਪਤਾ ਹੀ ਨਹੀਂ ਲੱਗਦਾ।
ਬਿਲਕੁਲ, ਉਹ ਥੱਲੇ ਵਾਲੇ ਸਿਰਫ ਇੱਕ ਤਰ੍ਹਾਂ ਦੇ ਕਰਿੰਦੇ ਹੁੰਦੇ ਆ ਬਸ, ਹੈ ਨਾ, ਥੋੜ੍ਹੇ ਜਿਹੇ ਪੈਸਿਆਂ ਵਾਸਤੇ ਜਾਂ ਥੋੜ੍ਹੀਆਂ ਜਿਹੀਆਂ ਕਿਸੇ ਤਰ੍ਹਾਂ ਦਾ ਬ੍ਰੇਨ ਵਾਸ਼, ਜਿਵੇਂ ਤੁਸੀਂ ਸ਼ਬਦ ਵਰਤ ਰਹੇ ਸੀ ਵੀ ਇੱਕ ਤਰ੍ਹਾਂ ਬ੍ਰੇਨ ਵਾਸ਼ ਹੋ ਗਿਆ, ਉਹਦੇ ਇਵਜ਼ ਦੇ ਵਿੱਚ ਹੀ ਉਹ ਕੰਮ ਕਰੀ ਜਾਂਦੇ ਆ।
ਬਿਲਕੁਲ, ਇਹ ਤੇ ਹੈ ਸਰ, ਤੇ ਹੈ ਜੀ।
ਜੀ ਬਿਲਕੁਲ ਬਿਲਕੁਲ। ਕਾਹਲੋਂ ਸਾਹਿਬ ਕਹਿ ਰਹੇ ਕਿ ਐਨਕਾਊਂਟਰ ਕਰਨ ਵਾਲਾ ਕਹਿੰਦੇ ਐਸ ਪੀ ਯੂਪੀ ਦੇ ਮੰਤਰੀ ਜੀ ਨੇ ਕਿਸਾਨਾਂ ਤੇ ਟਰੈਕਟਰ ਚੜ੍ਹਾਏ ਸੀ, ਕਹਿੰਦੇ ਉਹਨਾਂ ਦਾ ਜਵਾਈ ਸੀ। ਅਨਪੜ੍ਹ ਬਾਬਾ ਜੀ ਉਹ ਕਹਿ ਰਹੇ ਨੇ ਕਿ ਪੀ ਫੈਕਟਰ ਹੈ, ਕਹਿੰਦੇ ਪੈਸਾ, ਪਾਵਰ, ਪੁਲਿਸ, ਪੋਲੀਟਿਕਸ ਜ਼ਿੰਮੇਵਾਰ ਹੈ, ਕਹਿੰਦੇ ਪਬਲਿਕ ਝੱਲਦੀ ਰਹਿੰਦੀ ਆ। ਪਬਲਿਕ ਨੂੰ ਸਹੀ ਗੱਲ ਹੈ, ਕਈ ਵਾਰੀ ਤਾਂ ਪਤਾ ਹੀ ਨਹੀਂ ਲੱਗਦਾ ਭਾਈ ਹੋ ਕੀ ਰਿਹਾ ਸਾਡੇ ਨਾਲ।
ਹਾਂਜੀ ਹਾਂਜੀ, ਨਹੀਂ ਪਤਾ ਲੱਗਦਾ ਜੀ ਕਈ ਵਾਰ।
ਜੀ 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 ਬਿਲਕੁਲ।
ਇਹ ਡੀਪ ਸਟੇਟਾਂ ਦੀਆਂ ਖੇਡਾਂ, ਏਜੰਸੀਆਂ ਦੀਆਂ ਖੇਡਾਂ, ਇਹ ਬਹੁਤ ਹਾਈ ਲੈਵਲ ਦੀਆਂ ਨੇ ਜੀ, ਬਹੁਤ ਹਾਈ ਲੈਵਲ ਦੀਆਂ।
ਹੂੰ ਹੂੰ। ਜੀ।
ਕਿਹੜਾ ਬੰਦਾ ਕਿਹਦੇ ਵੱਲੋਂ ਪਲੇ ਕਰ ਰਿਹਾ ਹੈ, ਕਿਹੜਾ ਉਹਦਾ ਵਿਕਟਮ ਹੈ, ਕੁਝ ਨਹੀਂ ਪਤਾ ਲੱਗਦਾ।
ਹੂੰ।
ਔਰ ਇਹ ਸਾਰੀ ਕਹਿ ਲਓ ਕਿ ਦੁਨੀਆ 'ਚ ਸਾਰੀ ਲੁਕਾਈ 'ਚ ਚੱਲਦੀ ਹੈ ਲੜਾਈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ, ਕਿਤੇ ਮੁਸਾਦ ਹੈ, ਕਿਤੇ ਫਲਾਣੀ ਹੈ, ਕਿਤੇ ਢਮਕਾਣੀ ਹੈ, ਉਹ ਗੇਮ ਚੱਲਦੀ ਰਹਿੰਦੀ ਹੈ ਜੀ, ਚੱਲਦੀ ਰਹਿੰਦੀ।
ਹੂੰ। ਜੀ ਮਿੰਟੂ ਜੀ।
ਰਾਅ ਵਾਲੇ ਜਿਹੜੇ ਇੰਡੀਅਨ ਏਜੰਸੀਆਂ, ਇਹ ਵੀ ਕਰਦੀਆਂ ਨੇ ਜੀ।
ਹੂੰ ਬਿਲਕੁਲ ਬਿਲਕੁਲ।